ਮੱਥਾ ਟੇਕ ਕੇ ਸਿੰਘ ਆ ਰਹੇ ਸੀ, ਉਹਨਾਂ ਦੇ ਨਾਲ ਬਦਤਮੀਜੀ ਕਰੀ ਬੰਦੇ ਨੇ। ਪੈਰਾਂ ਦੇ ਵਿੱਚ ਉਹਦੇ ਆਹ ਦੇਖੋ, ਤੁਸੀਂ ਦੇਖ ਸਕਦੇ ਆ ਉਹਦੇ ਪੈਰਾਂ ਦੇ ਵਿੱਚ ਆਹਾ ਉਹ ਆਪਣੇ ਪੈਰਾਂ 'ਚ ਰੱਖੀ ਬੈਠਾ ਸੀ।
ਸ੍ਰੀ ਸਾਹਿਬ ਵੀ, ਖੰਡਾ ਵੀ।
ਖੰਡਾ ਵੀ, ਹਾਂਜੀ।
ਹਾਂ ਹਾਂਜੀ, ਪਦਾਰਥ ਆ ਤੇ ਬਿਨਾਂ ਡਾਕਟਰ ਤੋਂ ਕੋਈ ਦਿੰਦਾ ਨਹੀਂ, ਬਿਨਾਂ ਡਾਕਟਰ ਤੋਂ।
ਸੱਤ ਪੱਤੇ ਜੀਭ ਥੱਲੇ, ਜੀਭ ਜਿਹੜੇ ਜੀਭ ਥੱਲੇ ਰੱਖਣ ਵਾਲੀਆਂ ਗੋਲੀਆਂ।
ਤੇ ਆਹ ਦੇਖ ਸਕਦੇ ਹੋ ਤੁਸੀਂ, ਇਹ ਕੰਡਮ ਵੀ ਪਏ ਨੇ, ਵੀ ਪਏ ਨੇ ਜੀ, ਕੁਝ ਗਲਤ ਵੀ ਆ। ਦੇਖੋ ਸਰ ਇੱਧਰ।
ਪ੍ਰੂਫ ਉਹਦੇ ਵਿੱਚ ਤੋਂ ਨਿਕਲੇ ਆ।
ਇਹ ਵਿੱਚ ਹੋਰਾਂ ਦੇ ਵੀ ਨੇ।
ਠੀਕ ਹੈ ਜੀ।
ਹੁਣੇ ਆਉਂਦੇ ਆਉਂਦੇ ਇਹਨਾਂ ਨੇ ਮੂੰਹ ਤੇ ਕੀ ਪਹਿਲਾਂ ਕੱਢੀਆਂ ਮਾਵਾਂ ਭੈਣ ਦੀ ਗਾਲਾਂ ਇਹਨਾਂ ਨੂੰ। ਗਾਲ ਕੱਢਣ ਤੋਂ ਬਾਅਦ ਮਾਰੀ ਮੂੰਹ ਤੇ ਬੋਤਲ।
ਅੱਛਾ ਜੀ।
ਤੇ ਤੁਹਾਨੂੰ ਪਤਾ ਬਾਣੇ ਦੇ ਵਿੱਚ ਸਿੰਘ ਜੋ punjab ਦੇ ਹਾਲਾਤ ਬਣੇ ਹੋਏ ਨੇ, ਜਾਂਦਾ ਹੋਏ ਕਿਹੜੀ ਧੀ ਭੈਣ ਬੱਚਾ ਇੱਧਰ ਨੂੰ ਆਉਂਦਾ ਹੋਵੇ, ਇਹੋ ਜਿਹੇ ਨਾਲ ਵੱਟਾ ਮਾਰ ਕੇ ਕੁਛ ਨੂੰ ਬਾਅਦ ਚ ਦਿੰਦੇ, ਪਹਿਲਾਂ ਅਸੀਂ ਆਪਣਾ punjab ਅਸੀਂ ਸਾਂਭ ਲਈਏ।
ਕਿਸ ਤਰ੍ਹਾਂ ਦੇ ਬੱਚੇ ਟਿਊਸ਼ਨ ਪੜ੍ਹ ਕੇ ਆਉਂਦੇ।
ਫਿਰ ਇਹਨਾਂ ਨੇ ਪ੍ਰਸ਼ਾਸਨ ਨੂੰ ਫੋਨ ਕੀਤਾ, ਘੰਟਾ ਹੋ ਗਿਆ, ਘੰਟੇ ਬਾਅਦ ਐਸਐਸਪੀ ਸਾਹਿਬ ਨਾਲ ਗੱਲ ਹੋਈ, ਫੇਰ ਪ੍ਰਸ਼ਾਸਨ ਵੀ ਆਇਆ। ਹੁਣ ਆਹ ਹੱਡੀਆਂ ਬੋਤਲ 'ਚ ਪਈਆਂ, ਇਨਸਾਨੀ ਹੱਡੀਆਂ,
ਇਨਸਾਨੀ ਹੱਡੀਆਂ।
ਹੋਰ ਗਠਰੀਆਂ ਵੀ ਬੰਨੀਆਂ ਸੀਗੀਆਂ।
ਗੱਠੜੀਆਂ ਵੀ ਬੰਨੀਆਂ ਪਈਆਂ।
ਅੱਛਾ।
ਅਸੀਂ ਬਾਅਦ ਚ ਲਾਉਂਦੇ ਧਰਨੇ, ਅਸੀਂ ਬਾਅਦ ਚ ਧਰਨੇ ਲਾਉਂਦੇ, ਸਾਡਾ ਆਹ ਕਾਂਡ ਹੋ ਗਿਆ। ਹੁਣ 11 ਵਜੇ ਦੀ ਦੱਸਣ ਕਿ ਬੰਦਾ ਅੱਜ ਵੀ ਉੱਥੇ ਆ। ਚਲੋ ਹੁਣ ਆਏ ਆ ਨੌਜਵਾਨ ਆਏ ਆ, ਹੁਣ ਪੰਚਾਇਤ ਵੀ ਆਈ, ਇਹਨੇ ਵੀ ਆਪਣੀ ਹਿੰਮਤ ਦਿਖਾਈ ਆ, ਮੁੰਡੇ ਵੀ ਗਏ ਆ। ਪਰ ਤੁਹਾਨੂੰ ਪਤਾ ਇਹ 2 3 4 ਬੰਦੇ ਦਾ ਕੰਮ ਨਹੀਂ ਹੈਗਾ। ਘੱਟੋ ਜੇ ਕੋਈ ਵੀ punjab ਪ੍ਰਵਾਸੀ ਕਿਸੇ ਨੂੰ ਲਲਕਾਰ ਮਾਰ ਦੇਣਾ, ਮੁੰਡਾ ਕਿਹੜਾ ਧੀ ਹੈ ਪੁੱਤ, ਉਹ ਜਿਹੜਾ ਭਗੌੜਾ ਹੁੰਦਾ ਹੋਣ ਦੋ, ਉਹਦੇ ਘਰਾਂ ਦੇ ਮੂਹਰੇ ਬੈਠੋ, ਉਹਨਾਂ ਦੇ ਘਰਾਂ 'ਚ ਬਾਹਰ ਕੱਢੋ, ਲਾ ਦਿਓ ਧਰਨਾ। ਪ੍ਰਸ਼ਾਸਨ ਕੀ ਯਾਰ ਵੱਧ ਤੋਂ ਵੱਧ ਸਾਨੂੰ ਕਾਰਵਾਈ ਕਰੇਗੀ ਕਰਨ। ਇੱਕ ਦਾ ਨਹੀਂ, ਤਰਸ਼ੂਲ ਵੀ ਦਿਖਾ ਦਿਓ, ਆਹ ਦੇਖੋ ਤਰਸ਼ੂਲ ਵੀ ਆ।
ਸ੍ਰੀ ਸਾਹਿਬ ਦਾ ਤਰਸ਼ੂਲ ਵੀ ਹੈ ਜੀ।
ਇਹ ਪੈਰਾਂ 'ਚ ਰੱਖੀ ਬੈਠਾ ਸੀ।
ਮੈਂ
ਕਸ਼ਮੀਰ ਦੇ ATM card ਹੋਣਗੇ 4 4 5 5, ਸਾਰੇ ਵੈਲਿਡ ਆ।
ਉਹੀ ਤਾਂ ਗੱਲ ਹੈ ਜੀ।
ਮੈਂਟਲ ਬੰਦੇ ਕੋਲ ਨਹੀਂ ਹੋਣਗੇ।
ਨਹੀਂ।
ਅਸੀਂ 11:30 ਦੇ ਇੱਕ ਦੇ ਵਿੱਚ ਮਤਲਬ ਪੂਰੇ ਜੰਗਲ ਵਿੱਚ ਵੜੇ ਹੋਏ ਆ। ਹੁਣ ਤੱਕ ਪਿੰਡ 'ਚ ਵੀ ਪਤਾ ਲੱਗ ਗਿਆ ਵੀ ਇਹ ਫਿਰ ਰਹੇ ਆ।
ਆ ਯਾਰ ਬਾਣਾ ਵੇਖ ਲਓ, ਬੰਦੇ ਦਾ ਧੋਤਾ ਕੁੜਤਾ ਪਾ ਗਿਆ।
ਹੁਣ ਤੱਕ ਕੋਈ ਪਿੰਡ ਦਾ ਆ ਕੇ ਬੰਦਾ ਵੀ ਨਹੀਂ ਖੜਿਆ ਵੀ ਅਸੀਂ ਆ ਕੇ ਵੀ ਇਹਨਾਂ ਨੂੰ
ਮੈਂ ਨਾ ਇੱਕ ਗੱਲ
ਬੰਦਾ ਆਇਆ, ਮੈਂ ਉੱਥੇ ਬੈਠਾ ਸੀਗਾ, ਪਿੰਡ ਦੇ ਇੱਕ ਬਜ਼ੁਰਗ ਆਇਆ, ਉਹ ਮੇਰੇ ਕੋਲ ਆਇਆ, ਕਹਿੰਦਾ ਔਰ ਸਿੱਧੀ ਕਹਿੰਦਾ ਤੁਸੀਂ ਕਿਹੜੇ ਕੰਮਾਂ ਵਿੱਚ ਪਏ ਆ? ਮੈਂ
ਖੰਡੇ ਬਾਟੇ ਦੀ ਪੋਹ ਲਈ ਆ ਤੇ punjab 'ਚ ਜੰਮਾਂਗੇ, punjab 'ਚ ਮਰਾਂਗੇ, ਸਾਨੂੰ ਕਿਸੇ ਦੀ ਫੇਮ ਦੀ ਸਾਨੂੰ ਲੋੜ ਨਹੀਂ, ਨੂੰ ਇਹ ਚੀਜ਼ਾਂ ਦੀ ਲੋੜ ਨਹੀਂ ਹੈਗੀ ਕਿ ਤੁਸੀਂ ਕਿਹੜੇ ਕੰਮਾਂ 'ਚ ਪਏ ਹੋ। ਯਾਰ ਸਾਡੇ ਘਰੇ ਜੇ ਕਿਸੇ ਨਾਲ ਧੀ ਭੈਣ ਗਲਤ ਕੰਮ ਹੋਏ ਤਾਂ ਹੀ ਉੱਠਾਂਗੇ, ਗਵਾਂਢੀਆਂ ਦੀ ਧੀ ਭੈਣ ਸਾਡੀ ਧੀ ਭੈਣ ਨਹੀਂ ਆ।
ਉਹੀ ਆ, ਘਰੇ ਅੱਗ ਆਊਗੀ ਤਾਂ ਹੀ ਪਤਾ ਲੱਗੂਗਾ।
ਅਸੀਂ ਤਾਂ ਹੁਣ ਪ੍ਰਵਾਸੀ ਕਹਿਣ ਤੇ ਮਨਾ ਕਰਤਾ ਜੀ, ਜਿਹੜਾ ਕਹੂਗਾ ਜਾਂ ਤਾਂ ਗੁੱਟ ਲੱਥੂਗੇ ਜਾਂ ਅਗਲੇ ਦੀਆਂ ਗਰਦਨਾਂ ਲੱਥੂਗੀਆਂ। ਜਿਹੜਾ ਸਾਡੀ ਪੱਗਾਂ ਕੇਸ ਦਾੜੇ ਨੂੰ ਹੱਥ ਪਾਊਗਾ, ਅਸੀਂ ਤਾਂ ਵੱਢ ਵੱਢ ਕੇ ਟੋਟੇ ਕਰਕੇ ਹੁਣ ਚੁਰਾਹਿਆਂ ਤੇ ਟੰਗਣੇ ਸ਼ੁਰੂ ਕਰ ਦੇਣੇ ਆ।
25 ਪਿੰਡਾਂ ਨੇ ਮਤਾ ਜਾਗਦੀ ਜ਼ਮੀਰ ਵਾਲੇ ਪਿੰਡਾਂ, ਮੈਂ ਕਹਿੰਦਾ ਮਿੰਟ ਨਹੀਂ ਲਾਇਆ ਹੁਸ਼ਿਆਰਪੁਰ ਦੀ ਖਬਰ ਸੁਣ ਕੇ, ਤੇ ਹੁਣ ਵੀ ਪਾ ਰਹੇ ਆ। ਸਾਡੇ ਹੋਰ ਵੀ ਮੀਟਿੰਗਾਂ ਹੋ ਰਹੀਆਂ, ਜਥੇਬੰਦੀਆਂ ਨੇ ਨਿਹੰਗ ਸਿੰਘਾਂ ਨਾਲ ਵੀ ਹੋ ਰਹੀਆਂ, ਜਿਹੜੇ ਹੋਰ ਐਨਜੀਓ ਸੰਸਥਾਵਾਂ ਸਾਡੀ ਉਹਨਾਂ ਨਾਲ ਮੀਟਿੰਗ ਹੋ ਰਹੀ ਆ ਇਸੇ ਮੁੱਦਿਆਂ ਤੇ। ਮੈਂ ਹੁਣ ਵੀ ਕਹਾਂਗਾ ਯਾਰ ਖੜ੍ਹ ਜਾਓ, ਖੜ੍ਹ ਜਾਓ, ਨਹੀਂ ਤਾਂ ਆਉਣ ਵਾਲਾ ਸਮਾਂ ਇਹਨਾਂ ਨੇ ਤੁਹਾਡੇ ਘਰਾਂ ਦੇ ਵਿੱਚ, ਮੈਂ ਹੁਣ ਨਾਂ ਨਹੀਂ ਲੈ ਸਕਦਾ, ਸਾਡੀ ਪੰਜਾਬੀਆਂ ਦੀ ਕੁੜੀਆਂ ਭਈਆਂ, ਅਸੀਂ ਆ ਘਰਾਂ ਦੇ ਵਿੱਚ ਕਿਰਪਾਨਾਂ ਰੱਖੀਆਂ ਹੋਣ ਨਾ, ਆ ਸ਼ਸਤਰ ਰੱਖੀਏ ਤੇ ਬਾਣੇ ਤੇ ਬਾਣੀ ਤੇ ਮੈਂ ਕੋਈ ਵੀ ਧਰਮ ਆ, ਚਾਹੇ ਹਿੰਦੂ ਵੀਰਾ ਆਪਣੇ ਆਪਣੇ ਧਰਮਾਂ 'ਚ ਕੱਟੜ ਹੋ ਜੇ, ਸ਼ਸਤਰਧਾਰੀ ਹੋ ਜੇ, ਕੋਈ ਵੀ ਸਾਲਾ ਅੱਖ ਚੱਕ ਤੇ ਚਾੜ ਦੋ ਯਾਰ, ਬਾਅਦ 'ਚ ਕੀ ਹੋਊਗਾ?
ਸਾਡੇ ਕੋਲ ਜੁੜੇ ਆ ਜੀ 2 ਵਜੇ ਤੱਕ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਸਮੇਂ ਅਸੀਂ ਚਮਕੌਰ ਸਾਹਿਬ ਦੇ ਨੇੜੇ ਕਤਲੌਰ ਵਿਖੇ ਮੌਜੂਦ ਆ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ punjab ਦੇ ਵਿੱਚ ਪ੍ਰਵਾਸੀਆਂ ਦੁਆਰਾ ਗੈਰ ਕਾਨੂੰਨੀ ਐਕਟੀਵਿਟੀਆਂ ਦਿਨ ਪਰ ਦਿਨ ਵੱਧਦੀਆਂ ਜਾ ਰਹੀਆਂ ਨੇ। ਇਸੇ ਤਰ੍ਹਾਂ ਹੀ ਇੱਕ ਹੋਰ ਘਟਨਾ ਇੱਥੇ ਘਟੀ ਹੈ, ਉਹਦੇ ਬਾਰੇ ਪਤਾ ਕਰਦੇ ਹਾਂ ਕੀ ਹੋਇਆ।
ਕੀ ਹੋਇਆ ਜੀ ਇੱਥੇ?
ਇਹ ਭਾਜੀ ਇੱਕ ਬੰਦਾ ਤਾਂ ਉਰੇ ਅਣਜਾਣ।
ਹਾਂਜੀ।
ਇਹ ਸਿੰਘ ਆ ਰਹੇ ਸੀ ਆਪਣਾ ਚਰਨ ਕਮਲ ਸਾਹਿਬ ਤੋਂ, ਮਾਛੀਵਾੜਾ ਸਾਹਿਬ ਤੋਂ ਮੱਥਾ ਟੇਕ ਕੇ ਸਿੰਘ ਆ ਰਹੇ ਸੀ। ਉਹਨਾਂ ਦੇ ਨਾਲ ਬਦਤਮੀਜੀ ਕਰੀ ਬੰਦੇ ਨੇ। ਬਦਤਮੀਜੀ ਕਰਨ ਤੋਂ ਬਾਅਦ ਉਹਨੇ ਪਾਣੀ ਦੀ ਬੋਤਲ ਮੂੰਹ ਤੇ ਮਾਰੀ। ਮੂੰਹ ਤੇ ਮਾਰੇ ਜਦ ਸਿੰਘ ਕੋਲ ਆਏ, ਉਹਨਾਂ ਦੇ ਪੈਰਾਂ ਦੇ ਵਿੱਚ ਉਹਦੇ ਆਹ ਦੇਖੋ, ਤੁਸੀਂ ਦੇਖ ਸਕਦੇ ਆ ਉਹਦੇ ਪੈਰਾਂ ਦੇ ਵਿੱਚ ਆਹ ਉਹ ਆਪਣੇ ਪੈਰਾਂ 'ਚ ਰੱਖੀ ਬੈਠਾ ਸੀ।
ਸ੍ਰੀ ਸਾਹਿਬ ਵੀ, ਖੰਡਾ ਵੀ।
ਖੰਡਾ ਵੀ, ਠੀਕ ਹੈ ਜੀ। ਔਰ ਮੂਲ ਮੰਤਰ ਦਾ ਜਾਪ ਇਹ ਪੈਰਾਂ 'ਚ ਰੱਖੀ ਬੈਠਾ ਸੀ, ਠੀਕ ਹੈ ਜੀ। ਫਿਰ ਹਾਂ, ਉਹ ਭੱਜ ਗਿਆ, ਸਿੰਘਾਂ ਨੂੰ ਧੱਕਾ ਮਾਰ ਕੇ ਭੱਜ ਗਿਆ। ਜਦੋਂ ਅਸੀਂ ਆ ਕੇ ਸਾਰੇ ਉਹਦੀ ਛਾਣਬੀਣ ਕਰੀ, ਉਹਦੇ ਕੋਲ ਤੋਂ 5 ATM Jammu Kashmir ਦੇ।
ਅੱਛਾ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਹੋਰ ਕਰੰਸੀ ਅਸਾਮ ਦੀ ਆਈਡੀਆਂ, ਬਹੁਤ ਆਈਡੀਆਂ ਨਿਕਲੀਆਂ ਐ। ਉਹਦੇ ਕੋਲ ਬੈਂਕ ਅਕਾਊਂਟ ਨਿਕਲੇ ਆ ਸਾਰੇ ਆ, ਪੈਨ ਕਾਰਡ ਸਾਰੇ ਕਸ਼ਮੀਰ ਦੇ 4-5 ਬੰਦਿਆਂ ਦੇ। ਅਸੀਂ ਪੁਲਿਸ ਵਾਲਿਆਂ
ਪਹਿਚਾਣ ਆਈ ਹੈ, ਫੋਟੋ ਤੋਂ ਕੋਈ ਆਈਡੀ ਉਹਦੀ ਪਤਾ ਲੱਗੀ ਹੋਵੇ?
ਅਸੀਂ ਸਾਰਾ ਕੁਝ ਪੁਲਿਸ ਵਾਲਿਆਂ ਦੇ ਹੈਂਡਓਵਰ ਕਰਤਾ, ਮੈਂ ਭਾਈ ਸਾਹਿਬ ਦੇ ਹੈਂਡਓਵਰ ਕਰਤਾ।
ਵਗੈਰਾ ਉਹਦਾ ਪਤਾ ਲੱਗਿਆ ਕੁਝ, ਪਹਿਚਾਣ?
ਨਾਮ ਸਰਦਾਰ ਸਾਹਿਬ ਦਿਖਾਓ ਮਾੜਾ ਜਿਹਾ, ਇੱਕ ਮਿੰਟ, ਆਹ ਦਿਖਾਓ ਸਾਰਾ। ਔਰ ਉਹਦੀ ਜੇਬ ਦੇ ਵਿੱਚੋਂ ਹਾਂਜੀ, 7 ਪੱਤੇ, ਜੀਭ ਥੱਲੇ, ਜੀਭ ਜਿਹੜੇ ਜੀਭ ਥੱਲੇ ਰੱਖਣ ਵਾਲੀਆਂ ਗੋਲੀਆਂ, ਠੀਕ ਹੈ ਜੀ।
ਇਹ ਨਸ਼ਾ ਵੀ ਫੜਿਆ ਕੋਈ?
ਤੇ ਤੁਸੀਂ ਦੇਖ ਸਕਦੇ ਆ ਆਹ ਸਾਰੇ ਆਈਡੀ ਪ੍ਰੂਫ ਉਹਦੇ ਵਿੱਚ ਤੋਂ ਨਿਕਲੇ ਆ।
ਇਹ ਵਿੱਚ ਹੋਰਾਂ ਦੇ ਵੀ?
ਠੀਕ ਹੈ ਜੀ। ਆਹ ਪੈਨ ਕਾਰਡ ਹੈ ਜੀ ਜੰਮੂ ਕਸ਼ਮੀਰ।
ਇਹ ਉਹਦਾ ਗਾ?
ਇਹ ਪਤਾ ਨਹੀਂ ਜੀ ਕਿਹਦਾ ਕਿਹਦਾ ਜੀ।
ਅੱਛਾ, ਕਿਸੇ ਕਿਤੇ।
ਆਹ ਜੰਮੂ ਕਸ਼ਮੀਰ, ਜੰਮੂ ਕਸ਼ਮੀਰ ਬੈਂਕ, ਜੰਮੂ ਕਸ਼ਮੀਰ ਬੈਂਕ 29 ਤੱਕ ਵੈਲਿਡ।
ਇਹ ਨਾਮ ਸਾਰਿਆਂ ਤੇ ਅਲੱਗ-ਅਲੱਗ?
ਹਾਂਜੀ। ਆਹ ਦੇਖੋ, ਆਹ ਵੀ ਜੰਮੂ ਕਸ਼ਮੀਰ।
ਜਿਵੇਂ ਫਰਾਡ ਚੱਲਦਾ ਹਨਾ।
ਹਾਂਜੀ।
ਪਤਾ ਕੀ ਚੱਕਰ ਹੈ ਇਹਨਾਂ?
ਆਹ ਅਸਾਮ ਦਾ ਜੀ।
ਹਾਂਜੀ।
11 ਵਜੇ ਦੀ ਘਟਨਾ ਹੋਈ ਦੀ ਹੈ ਪੂਰੀ 11 ਵਜੇ ਦੀ। ਮੈਂ ਦੱਸਦਾ 11 ਵਜੇ ਦੀ ਘਟਨਾ। ਇਹ ਸਾਡੇ ਸਿੰਘ ਨਾ ਦੇ ਸਾਡੇ ਛਾਉਣੀ ਦੇ ਆ ਬੰਦੇ ਵਾਲਾ ਨਾਲ 10 ਪਹਿਲਾਂ ਵੀ ਕਾਫੀ ਲੰਬੇ ਸਮੇਂ ਤੋਂ ਸੋਸ਼ਲ ਦੇ ਕਾਰਜ ਆ, ਭਈਆਂ ਦੇ ਖਿਲਾਫ ਵੀ ਆ, ਸਾਡੇ ਜਾਂ ਪੰਜਾਬ ਦੇ ਕੋਈ ਵੀ ਧੱਕਾ ਵਾ। ਹੁਣ ਆਹ ਤੁਹਾਨੂੰ ਪਤਾ ਹੁਸ਼ਿਆਰਪੁਰ ਦੇ ਵਿੱਚ ਕਾਂਡ ਹੋਇਆ, 5 ਸਾਲ ਦਾ ਬੱਚਾ ਰੇਪ ਕਰਕੇ ਮਾਰਿਆ ਯਾਰ। ਹੁਣ ਉਸੇ ਤਰ੍ਹਾਂ ਇਹ ਨਾ ਸਿੰਘ ਮੱਥਾ ਟੇਕ ਕੇ ਆ ਰਹੇ ਮਾਛੀਵਾੜਾ ਸਾਹਿਬ ਤੋਂ, ਤੁਹਾਨੂੰ ਦੱਸਿਆ ਹੁਣੇ। ਆਉਂਦੇ ਆਉਂਦੇ ਇਹਨਾਂ ਨੇ ਮੂੰਹ ਤੇ ਕੀ ਪਹਿਲਾਂ ਕੱਢੀਆਂ ਮਾਵਾਂ ਭੈਣ ਦੀ ਗਾਲਾਂ ਇਹਨਾਂ ਨੂੰ। ਗਾਲ ਕੱਢਣ ਤੋਂ ਬਾਅਦ ਮਾਰੀ ਮੂੰਹ ਤੇ ਬੋਤਲ। ਤੇ ਤੁਹਾਨੂੰ ਪਤਾ ਬਾਣੇ ਦੇ ਵਿੱਚ ਸਿੰਘ ਜੋ ਪੰਜਾਬ ਦੇ ਹਾਲਾਤ ਬਣੇ ਹੋਏ ਨੇ।
ਤਰ੍ਹਾਂ ਦੇ ਸਰੂਪ ਚ ਪ੍ਰਵਾਸੀ ਲੱਗ ਰਹੇ ਸੀ ਕੀ?
ਦੇਖੋ ਜੀ, ਇੱਕ ਪ੍ਰਵਾਸੀ ਵੀ ਨਹੀਂ ਕਹਿ ਸਕਦੇ, ਦੇਖਣ ਨੂੰ ਜਿਹੜੀ ਉਹਦੀ ਲੈਂਗੁਏਜ ਬੋਲੀ ਕਿ ਗੰਜਾ ਵਾ, ਕਮੀਜ਼ ਲਾਈ ਦੀ ਆ। ਤੇ ਤੁਹਾਨੂੰ ਪਤਾ ਪੰਜਾਬ ਦੇ ਜੋ ਹਾਲਾਤ ਬਣੇ ਹੋਏ ਨੇ, ਇਹ ਕੀ ਕਰਦੇ ਆ, ਬਾਹਰੋਂ ਕੋਈ ਆਇਡੈਂਟੀਫਾਈ ਨਹੀਂ ਹੁੰਦਾ। ਸਾਡੇ ਪੰਜਾਬ ਦੇ ਵਿੱਚ ਇਦਾਂ ਦੇ ਹਾਲਾਤ ਪਤਾ ਕਿਉਂ ਬਣਾਉਂਦੇ ਆ? ਇੱਕ ਇਹਨਾਂ ਦੀ ਹੁੰਦੀ ਹੈ ਟਾਰਗੇਟ ਹੁੰਦਾ, ਇੱਕ ਇਹਨਾਂ ਨੂੰ ਸਿਖਾਇਆ ਜਾਂਦਾ ਟ੍ਰੇਨਿੰਗ ਦੇ ਵਿੱਚ। ਜਿੱਦਾਂ ਗੁਰੂ ਘਰ ਦੀ ਬੇਅਦਬੀ ਹੋ ਗਈ, ਕਹਿ ਦਿੰਦੇ ਮੈਂਟਲੀ ਆ, ਮੈਂਟਲ 'ਚ ਪਾ ਦਿੰਦੇ ਆ। ਗੁਰੂ ਘਰ ਦੀ ਬੇਅਦਬੀ ਅਸੀਂ ਲੱਭਦੀਆਂ ਮੈਂਟਲਾਂ ਨੂੰ, ਮੈਂਟਲ ਨੂੰ ਇਹੋ ਹੀ ਰਾਹ ਲੱਭਦਾ। ਇੱਕ ਉਹ ਜਿਹੜਾ ਹੁਸ਼ਿਆਰਪੁਰ ਦੇ ਬੱਚਾ ਮਾਰਿਆ।
ਹੁਣ ਇਸੇ ਤਰ੍ਹਾਂ ਵੀ ਕ੍ਰਾਸ ਕਰਦੇ ਆ ਤਾਂ ਉਹ ਡਰਾਈ ਫਰੂਟ ਲੈ ਕੇ, ਰੋਟੀ ਲੈ ਕੇ ਨਹੀਂ। ਆਹ ਡਰਾਈ ਫਰੂਟ ਹੈ ਜੀ।
ਤੁਸੀਂ ਵੀ ਸਿਆਣੇ ਹੋ, ਰੱਬ ਨਾ ਕਰੇ ਰਾਤ ਨੂੰ ਆਹ ਲੱਗ ਤੁਸੀਂ ਦੇਖ ਸਕਦੇ ਹੋ ਸ਼ਮਸ਼ਾਨ ਲਾ ਚਾਹ ਸੜਕ ਆ, ਕੋਈ ਨਹੀਂ ਆਉਂਦਾ ਜਾਂਦਾ ਰਾਤ ਨੂੰ ਇੱਥੇ, ਨਹੀਂ ਕੋਈ ਇੰਨਾ ਨਹੀਂ ਹੈਗਾ ਪਹਿਰਾ। ਜੇ ਪ੍ਰਸ਼ਾਸਨ ਦੀ ਗੱਡੀ ਖੜਦੀ ਹੈ, ਮੇਰੇ ਨਾਲ ਬੱਸੀ ਪਠਾਣੇ ਤੋਂ ਅੱਗੇ ਖੜਦੀ ਨਾ ਗੱਡੀ, ਉਸ ਰਾਹ ਤੇ ਖੜਦੀ ਆ ਜਾਂ ਉੱਥੇ ਖੜਦੀ ਆ।
ਜਾਂ ਉੱਥੇ ਖੜਦੀ ਆ। ਔਰ ਇੱਥੇ ਕਿਤੇ ਮੋਟਰਸਾਈਕਲ ਤੇ ਕੋਈ ਜਾਂਦਾ ਹੋਏ, ਕਿਹੜੀ ਧੀ ਭੈਣ ਬੱਚਾ ਇੱਧਰ ਨੂੰ ਆਉਂਦਾ ਹੋਵੇ, ਇਹੋ ਜਿਹੇ ਨਾਲ ਵੱਟਾ ਮਾਰ ਕੇ ਕੁਛ ਭਾਜੀ ਕੁਛ ਵੀ ਕਰਦੇ ਯਾਰ।
ਪੜ੍ਹ ਕੇ ਆਉਂਦੇ ਨੇ।
ਅਸੀਂ ਉਹਨਾਂ ਸਿੰਘਾਂ ਨੂੰ ਜਦੋਂ ਪਤਾ ਲੱਗਾ ਮਿੰਟੋ ਮਿੰਟੀ ਇਹਨਾਂ ਨੇ ਨਾ ਪਹਿਲਾਂ ਤੱਤੇ ਆ। ਤੁਹਾਨੂੰ ਪਤਾ ਪੰਜਾਬ ਦੇ ਹਾਲਾਤ ਆ, ਇਹ ਮਿਆਨਾਂ 'ਚ ਕਿਰਪਾਨਾਂ ਕੱਢੀ ਫਿਰਦੇ ਸੀ ਅੱਜ ਪੂਰੀਆਂ ਕਿ ਵੀਰੇ ਅਸੀਂ ਵੱਢਣਾ। ਕਹਿੰਦੇ ਅਸੀਂ ਹੱਥ ਨਹੀਂ, ਕਿਉਂਕਿ ਬਾਣੇ ਦੇ ਜਦੋਂ ਮਾਰੀ ਬੋਤਲ, ਗਾਲਾਂ ਕੱਢੀਆਂ। ਪੰਜਾਬ ਦੇ ਵਿੱਚ ਇੰਨਾ ਅਤਿਆਚਾਰ ਅਸੀਂ ਥੋੜਾ ਹੋਵੇ, punjab ਆ, ਅਸੀਂ ਗੰਦ ਥੋੜਾ ਪੈਣ ਦੇਵਾਂਗੇ। ਹੁਣ ਕਈ ਕਹਿੰਦੇ ਸਾਡੇ ਪਿੰਡ ਦਾ ਮਸਲਾ, ਬਾਬਾ ਜੀ ਕਈ ਕਹਿੰਦੇ ਸਾਡੇ ਇਹ punjab ਆ, ਇਹ ਕਿਸੇ ਦਾ ਪਿੰਡ ਨਹੀਂ ਆ। ਚਾਹੇ ਮੈਂ ਕਹਿੰਦਾ ਕਿਸੇ ਦੀ ਵੀ ਧਰਤੀ ਤੇ punjab 'ਚ ਕੋਈ ਰਹਿੰਦਾ ਨਾ, ਉਹ ਆਪਣੀ ਜ਼ਮੀਰ ਜਗਾਓ, ਆਪਾਂ ਮਰੀ ਜ਼ਮੀਰ ਵਾਲੇ ਨਾ ਬਣੀਏ। ਜੇ ਹੁਣ ਇੱਧਰ ਪਿੱਕੇ ਮੈਂ ਤੁਹਾਡੇ ਚੈਨਲ ਥਰੂ ਇੱਕ ਅਪੀਲ ਕਰਾਂਗਾ, ਜਿੰਨੇ ਵੀ punjab ਦੇ ਪਿੰਡ ਆ, ਸਰਪੰਚਾਂ ਨੂੰ, ਪੰਚਾਇਤਾਂ ਨੂੰ ਅਪੀਲ ਆ, ਨੌਜਵਾਨਾਂ ਨੂੰ, ਪਿੰਡ ਦਿਆਂ ਨੂੰ, ਤੁਹਾਡੇ ਪਿੰਡਾਂ ਦੇ ਵਿੱਚ ਜੇ ਐਦਾਂ ਦਾ ਕੋਈ ਤੁਹਾਨੂੰ ਲੱਗਦਾ ਮੈਂਟਲੀ ਅਪਸੈਟ ਆ ਜਾਂ ਕੋਈ ਤੁਹਾਡੇ ਪਿੰਡ ਆ ਕੇ ਰਹਿ ਰਿਹਾ, ਬਾਈ ਜੀ ਉਹਦੀ ਇਨਕੁਆਇਰੀ ਕਰੋ, ਸਾਡੀ ਛਾਣਬੀਨ ਕਰੋ। ਅਸੀਂ ਪ੍ਰਸ਼ਾਸਨ ਨੂੰ ਬਾਅਦ ਚ ਦਿੰਦੇ, ਪਹਿਲਾਂ ਅਸੀਂ ਆਪਣਾ punjab ਅਸੀਂ ਸਾਂਭ ਲਈਏ। ਜੇ ਅਸੀਂ ਆਪਣਾ punjab ਨਾ ਸਾਂਭਿਆ ਤਾਂ ਕਹਿੰਦੇ ਨਾ ਚਿੜੀਆ ਚੁੱਗੀ ਖੇਤ ਬਾਅਦ ਮੈਂ ਕਿਆ ਕਰਨਗੇ, ਉਹ ਸਿਸਟਮ ਆਉਣਾ ਤੁਹਾਡੇ ਨਾਲ। ਹੁਣ ਆ ਬੰਦਾ 11 12 ਵਜੇ ਤੋਂ ਭੱਜਿਆ, 12 ਵਜੇ ਤੋਂ ਲੈ ਕੇ ਟਾਈਮ ਦੇਖ ਲਓ ਕਿੰਨਾ ਟਾਈਮ ਹੋਇਆ, ਅਜੇ ਤੱਕ ਬੰਦਾ ਨਹੀਂ ਫੜੋਇਆ, ਅਜੇ ਤੱਕ ਬੰਦਾ ਨਹੀਂ ਫੜੋਇਆ।
6:30।
ਅਸੀਂ 11 12 ਵਜੇ ਤੇ ਲੱਗੇ ਪਏ। ਮੈਨੂੰ ਜਦੋਂ ਮੈਂ ਡੱਕਿਆ, ਮੈਂ ਕਿਹਾ ਤੁਸੀਂ ਕਾਰਵਾਈ ਨਾ ਪਾਇਓ, ਆਲਾਂ ਤੋਂ ਫੇਰ ਕਾਰਵਾਈ ਪਾਵਾਂਗੇ, ਰੀਝ ਨਾ ਪਾਵਾਂਗੇ, ਪ੍ਰਸ਼ਾਸਨ ਨੂੰ ਬਾਅਦ ਚ ਦੇਵਾਂਗੇ ਆਪਾਂ। ਹੁਣ ਬੰਦਾ 11 ਵਜੇ ਤੇ ਨਹੀਂ ਲੱਭਿਆ, ਬਾਅਦ ਚ ਸਰਪੰਚ ਸਾਹਿਬ ਆਏ, ਫਿਰ ਇਹਨਾਂ ਨੇ ਪ੍ਰਸ਼ਾਸਨ ਨੂੰ ਫੋਨ ਕੀਤਾ, ਘੰਟਾ ਹੋ ਗਿਆ, ਘੰਟੇ ਬਾਅਦ ਐਸਐਸਪੀ ਸਾਹਿਬ ਨਾਲ ਗੱਲ ਹੋਈ, ਫੇਰ ਪ੍ਰਸ਼ਾਸਨ ਵੀ ਆਇਆ। ਹੁਣ ਅਗਲੀ ਕਾਰਵਾਈ, ਬੰਦਾ ਹੱਲੇ ਵੀ ਲੁਕਿਆ ਪਿਆ ਵਿੱਚ, ਹੱਲੇ ਵੀ ਬੰਦਾ ਜੰਗਲ ਦੇ ਵਿੱਚ ਆ। ਉਸ ਬੰਦੇ ਦੀ ਮੈਂ ਕਹਿੰਦਾ ਛਾਲ ਮਿੰਟਾਂ ਦੇ ਵਿੱਚ ਗਾਇਬ ਹੋ ਰਿਹਾ, ਮਿੰਟਾਂ 'ਚ। ਮੈਂਟਲੀ ਬੰਦਾ ਮਿੰਟਾਂ 'ਚ ਗਾਇਬ ਨਹੀਂ ਹੁੰਦਾ। ਮੈਂਟਲੀ ਬੰਦੇ ਕੋਲ ਹੁਣ ਮੈਂ ਤੁਹਾਡੀ ਮੈਂ ਨਾ ਸ਼ਬਦ ਨਹੀਂ ਬੋਲਣਾ, ਆ ਨਹੀਂ ਫੜਾਉਂਦੇ ਮੈਂਟਲੀ ਬੰਦੇ ਕੋ।
ਕਸ਼ਮੀਰ ਤੋਂ ਬੰਦਾ ਆਇਆ ਹੋਇਆ, ਇੰਨਾ ਕੁਛ ਉਹਦੇ ਕੋਲ ਆਈਡੀ ਪ੍ਰੂਫ ਹੋਵੇ, ਹੁਣ ਤੱਕ ਘੱਟੋ ਘੱਟ 100 200 ਪੁਲਿਸ ਵਾਲਾ ਹੋਣਾ ਚਾਹੀਦਾ ਉਹਨੂੰ ਲੱਭਣ ਨੂੰ।
ਨਾਲੇ ਇੱਥੋਂ ਹੀ ਕਲੀਅਰ ਹੁੰਦਾ ਜੀ, ਜਿਹੜਾ ਇੱਕ ਮਿੰਟ ਮੈਂ ਤੁਹਾਡੀ ਗੱਲ ਵਿਚਾਲੇ ਆ, ਜਿਹੜਾ ਮੈਂਟਲੀ ਬੰਦਾ ਉਹਨੂੰ ਦਵਾਈ ਲੈਣ ਦੀ ਹੋਸ਼ ਨਹੀਂ ਹੁੰਦੀ। ਤੁਸੀਂ ਕਹਿੰਦੇ ਜੀਭ ਥੱਲੇ ਰੱਖਣ ਵਾਲੀ ਗੋਲੀ ਆ।
ਛੱਡੋ, ਮੈਂਟਲੀ ਬੰਦਾ ਕਦੀ ਨਹੀਂ, ਅਸੀਂ ਵੀ ਰੈਸਕਿਊ ਕਰਦੇ ਆ। ਮੇਰਾ ਸੋਸ਼ਲ ਕੱਢ ਕੇ ਦੇਖ ਲਓ, ਜਿੰਨੇ ਵੀ punjab ਦੇ ਮੈਂਟਲੀ ਅਸੀਂ ਬੜੇ ਰੈਸਕਿਊ ਕੀਤੇ ਆ, ਆਪਾਂ ਪਿੰਡਾਂ 'ਚ ਵੀ ਕਰੇ ਆ, ਪੰਚਾਇਤ ਨੇ ਬੁਲਾ ਕੇ ਸਾਨੂੰ। ਮੈਂਟਲੀ ਬੰਦਾ ਕਦੀ ਨਹੀਂ ਏਦਾਂ ਭੱਜੂਗਾ, ਅੱਗੋਂ ਵਾਰ ਨਹੀਂ ਇੱਕਦਮ ਕਰੂਗਾ। ਮੈਂਟਲੀ ਬੰਦਾ ਜਾਂ ਚੀਕਾਂ ਮਾਰੂਗਾ ਜਾਂ ਰੋਲਾ ਪਾਊਗਾ ਜਾਂ ਸੜਕ ਤੇ ਭੱਜੂਗਾ, ਕਮਾਦਾਂ ਨੂੰ ਜੰਗਲ ਨੂੰ ਨਹੀਂ ਭੱਜੂਗਾ। ਇਹ ਬੰਦਾ ਕੌਣ ਕਹਿ ਦੂਗਾ ਮੈਂਟਲੀ ਆ? ਪਹਿਲਾਂ ਤਾਂ ਆਪਾਂ ਇਹੋ ਦੇਖ ਲਈਏ। ਹੁਣ ਇਹ ਅੱਜ ਕੁਦਰਤੀ ਮਹਾਰਾਜ ਵੱਲੋਂ ਭਲਾ ਲਾ ਲਓ ਕੀ ਭਲਾ ਹੋਣਾ ਹੀ ਜਾਏ, ਇਹਨਾਂ ਨੇ ਆਉਂਦੇ ਜਾਂਦੇ ਦੇਖ ਲਿਆ। ਰੱਬ ਨਾ ਕਰਦਾ ਇਸ ਪਿੰਡ ਦਾ ਨੁਕਸਾਨ ਹੋ ਜਾਂਦਾ, ਕਿ ਉਧਰੋਂ ਆਉਂਦਾ ਕਿ ਨਾਲ ਦੇ ਤੇਰਲੇ ਪਿੰਡ ਦਾ ਨੁਕਸਾਨ ਹੋ ਜਾਂਦਾ, ਕੌਣ ਜ਼ਿੰਮੇਵਾਰੀ?
ਹੁਸ਼ਿਆਰਪੁਰ, ਰੋਪੜ ਵਰਗੀ
ਸਾਡਾ ਕੰਮ ਆ ਹੱਡੀਆਂ, ਆ ਹੱਡੀਆਂ ਬੋਤਲ 'ਚ ਪਈਆਂ, ਇਨਸਾਨੀ ਹੱਡੀਆਂ, ਗਠਰੀਆਂ ਵੀ ਬੰਨੀਆਂ ਪਈਆਂ।
ਹੋਰ ਗਠਰੀਆਂ ਵੀ ਬੰਨੀਆਂ।
ਅੱਛਾ, ਇਹਦੀਆਂ
ਗਠਰੀਆਂ ਬੰਨੀਆਂ ਸੀਗੀਆਂ।
ਇੱਕ ਗੱਲ ਹੋਰ ਦੱਸੋ, ਸਾਡਾ ਕੰਮ ਕੀ ਆ? ਅਸੀਂ ਉਦੋਂ ਇਕੱਠ ਹੁੰਨੇ ਆ, ਅਸੀਂ ਬਾਅਦ ਚ ਲਾਉਂਦੇ ਧਰਨੇ, ਅਸੀਂ ਬਾਅਦ ਚ ਧਰਨੇ ਲਾਉਂਦੇ। ਸਾਡਾ ਆਹ ਕਾਂਡ ਹੋ ਗਿਆ, ਹੁਣ 11 ਵਜੇ ਦੀ ਦੱਸਣੇ ਕਿ ਬੰਦਾ ਅੱਜ ਵੀ ਉੱਥੇ ਆ। ਚਲੋ ਹੁਣ ਆਏ ਆ ਨੌਜਵਾਨ ਆਏ ਆ, ਹੁਣ ਪੰਚਾਇਤ ਵੀ ਆਈ, ਇਹਨਾਂ ਨੇ ਵੀ ਆਪਣੀ ਹਿੰਮਤ ਦਿਖਾਈ ਆ, ਮੁੰਡੇ ਵੀ ਗਏ ਆ। ਪਰ ਤੁਹਾਨੂੰ ਪਤਾ ਇਹ 2 3 4 ਬੰਦੇ ਦਾ ਕੰਮ ਨਹੀਂ ਹੈਗਾ, ਘੱਟੋ ਘੱਟ ਪੰਜ ਮੁੰਡੇ ਇੱਕ ਜਾਣ, ਪੰਜ ਮੁੰਡੇ ਇੱਕ ਜਾਣ, ਇੱਦਾਂ ਜਾਣੇ ਪੈਣੇ ਆ।
ਗਰੋਹ ਆ। ਹੁਣ ਆਹ ਦੇਖ ਸਾਡੇ ਕੱਪੜਿਆਂ ਦਾ ਕੀ ਹਾਲ ਜੇ, ਆਪਾਂ ਸਾਨੂੰ ਕੀ ਲੋੜ ਹੈ ਯਾਰ, ਅਸੀਂ ਕਿੱਥੋਂ ਆਏ ਆ, ਪਰ ਸਾਨੂੰ ਪਤਾ ਸਾਡੇ punjab ਦੇ ਵਿੱਚ ਜੋ ਹਾਲਾਤ ਬਣ ਰਹੇ ਆ, ਇਹ ਤੁਹਾਨੂੰ ਵੀ ਪਤਾ ਸਾਰਾ। ਤੇ ਮੈਂ ਪ੍ਰਸ਼ਾਸਨ ਨੂੰ ਇੱਕ ਅਪੀਲ ਕਰਾਂਗਾ ਤੁਹਾਡੇ ਮਾਧਿਅਮ ਰਾਹੀਂ, ਅਸੀਂ ਪਹਿਲਾਂ ਵੀ ਕਰਦੇ ਆ ਰਹੇ ਹਾਂ, ਹੁਣ ਵੀ ਕਰਾਂਗਾ। ਰੈਲ ਮਾਜਰੇ ਦੇ ਵਿੱਚ ਤੁਹਾਨੂੰ ਪਤਾ ਅਸਰ ਕਿਹੜਾ ਪਿੰਡ ਆ, ਪ੍ਰੇਮ ਨਗਰ, ਭਈਆਂ ਨੇ ਪ੍ਰਵਾਸੀਆਂ ਨੇ ਸ਼ਰੇਆਮ ਲਲਕਾਰ ਮਾਰੀ ਸੀ ਪੰਜਾਬੀਆਂ ਨੂੰ, ਗਾਲਾਂ ਕੱਢੀਆਂ ਪੰਜਾਬੀਆਂ ਨੂੰ।
punjabi ਨੂੰ
ਪਰ ਨੌਜਵਾਨਾਂ ਨੇ ਫਿਰ ਵੀ ਜਿਨ੍ਹਾਂ ਦੀ ਜਾਗਦੀ ਜ਼ਮੀਰ ਅੱਜ ਵੀ ਖੜੇ ਜਾ ਕੇ ਫਿਰ ਵੀ ਧੱਕ ਪਾਈ ਬੁਰੀ। ਪਰ ਮੈਂ ਉਹਨਾਂ ਨੂੰ ਇੱਕ ਬੇਨਤੀ ਕਰਾਂਗਾ ਯਾਰ, ਜੇ ਕੋਈ ਵੀ punjab ਪ੍ਰਵਾਸੀ ਕਿਸੇ ਨੂੰ ਲਲਕਾਰ ਮਾਰਦਾ ਨਾ, ਮੁੰਡਾ ਕਿਹੜਾ ਧੀ ਆ ਪੁੱਤ, ਉਹ ਜਿਹੜਾ ਭਗੌੜਾ ਹੁੰਦਾ ਹੋਣ ਦੋ, ਉਹਦੇ ਘਰਾਂ ਦੇ ਮੂਹਰੇ ਬੈਠੋ, ਉਹਨਾਂ ਦੇ ਘਰਾਂ 'ਚ ਬਾਹਰ ਕੱਢੋ, ਲਾ ਦਿਓ ਧਰਨਾ। ਪ੍ਰਸ਼ਾਸਨ ਕੀ ਯਾਰ ਵੱਧ ਤੋਂ ਵੱਧ ਸਾਨੂੰ ਕਾਰਵਾਈ ਕਰੇਗੀ, ਕਰਨ ਦਿਓ। ਅਸੀਂ ਪ੍ਰਸ਼ਾਸਨ ਨੂੰ ਹੁਣ ਵੀ ਅਪੀਲ ਕਰਾਂਗੇ, ਬਾਹਰ ਦੇ ਬੰਦੇ ਦੀ ਯਾਰ ਇਨਵੈਸਟੀਗੇਸ਼ਨ ਕਰਕੇ ਲਿਆਇਆ ਕਰੋ, ਪਿੱਛੋਂ ਕਿੱਥੋਂ ਆਇਆ ਕਿੱਥੋਂ ਨਹੀਂ ਆਇਆ। ਹੁਣ ਅਸੀਂ ਰੋਪੜ ਤੋਂ ਬੈਠੇ ਹਾਂ, ਰੋਪੜ ਤੋਂ ਮੈਨੂੰ ਪਤਾ ਅਸੀਂ ਅੱਜ ਅੰਮ੍ਰਿਤਸਰ ਗੁਰਦਾਸਪੁਰ ਚੱਲੀਏ ਨਾ, ਸਾਡੀ ਇਨਕੁਆਇਰੀ ਹੋਣੀ ਆ ਕਿ ਤੁਸੀਂ ਕਿੱਥੋਂ ਆਏ ਹੋ, ਕੀ ਕਰਦੇ ਸੀ, ਕਿਉਂ ਆਏ ਹੋ। ਤੇ ਇਹ punjab ਦੇ ਵਿੱਚ ਆ ਕੇ ਇਹਨਾਂ ਦੀ ਕੋਈ ਇਨਕੁਆਇਰੀ ਨਹੀਂ ਕੋਈ।
ਭਾਜੀ ਤੁਹਾਡੀ ਗੱਲ ਇਹ ਹੈ, ਅਸੀਂ ਵੀ ਇਸੇ ਮੁਹਿੰਮ ਤੇ ਲੱਗੇ ਹੋਏ ਹਾਂ ਲਗਾਤਾਰ ਪਿਛਲੇ ਕਾਫੀ ਸਮੇਂ ਤੋਂ। ਅਸੀਂ ਕੱਲ੍ਹ ਕਵਰੇਜ ਕੀਤੀ ਹੈ ਲੁਧਿਆਣੇ, ਉੱਥੇ ਤਕਰੀਬਨ 35 ਤੋਂ 40 ਭਈਏ ਮੰਦਰ ਆ ਉੱਥੇ ਸਟੇਡੀਅਮ ਦੇ ਕੋਲ ਉੱਥੇ ਪੈਂਦੇ ਨੇ। ਉਹ ਇੱਕ ਕੋਲ ਵੀ ਕੋਈ ਆਧਾਰ ਕਾਰਡ ਨਹੀਂ, ਕੋਈ ਉਹਨਾਂ ਕੋਲ ਕਿਸੇ ਵੀ ਸਟੇਟ ਦਾ
ਨਹੀਂ ਹੈਗਾ ਕਿ ਕੋ ਯਾਰ ਕਿਹਦੇ ਪ੍ਰੂਫ ਆ। ਇਹ ਮੈਂ ਕਹਿੰਦਾ ਇਹ ਪਿੱਛੇ ਨਾ ਕਾਂਡ ਕਰਕੇ ਆਏ ਹੁੰਦੇ, ਯੂਪੀ ਬਿਹਾਰ ਚ ਕਾਂਡ ਕਰਤਾ, ਲੁੱਟ ਖੋਹ ਕਰ ਲਈ, 7 ਸਾਲ ਦੀ।
7 ਸਾਲ ਦੀ ਕੈਦ
ਰੱਖੀ ਬੈਠਾ ਸੀ।
ਅੱਛਾ ਇਹਨਾਂ ਦਾ ਦੱਸੋ, ਆ ਮੂਲ ਮੰਤਰ ਆ, ਖੰਡਾ ਆ ਕਿੱਥੋਂ? ਅੱਛਾ ਇੱਕ ਦਾ ਨਹੀਂ, ਤਰਸ਼ੂਲ ਵੀ ਦਿਖਾ ਦਿਓ। ਆ ਦੇਖੋ ਤਰਸ਼ੂਲ ਵੀ ਆ, ਹੁਣ ਤੁਸੀਂ ਵੀ ਸਿਆਣੇ ਹੋ, ਚਲੋ ਅਸੀਂ ਕਹਿੰਦੇ ਮੈਂਟਲੀ ਆ ਯਾਰ, ਠੀਕ ਆ, ਪਰ ਮੈਂਟਲੀ ਬੰਦੇ ਕੋਲ ਜੋ ਸਮਾਨ ਪ੍ਰੋਵਾਈਡ ਹੋਇਆ 11 ਵਜੇ ਤੋਂ ਲੈ ਕੇ ਸ਼ਾਮ ਦੇ 7 ਵੱਜ ਗਏ,
ਇਹ ਪੈਰਾਂ 'ਚ ਰੱਖੀ ਬੈਠਾ ਸੀ।
ਲੱਭਦੀਆਂ ਨੇ
11 ਤੋਂ 7 ਵਜ ਚਲੇ, 6 ਵੱਜ ਗਏ ਆ, ਮੈਂਟਲੀ ਬੰਦਾ
ਮੈਂਟਲੀ ਇਹ ਸਾਹਮਣੇ ਨਹਿਰ ਆ, ਉਹ 'ਚ ਨਹੀਂ ਛਾਲ ਮਾਰਦੀ,
ਉੱਚੇ ਮਰੇ।
ਭਾਜੀ ਮੈਂਟਲ ਬੰਦਿਆਂ ਕੋਲ ਕਸ਼ਮੀਰ ਦੇ ਕਸ਼ਮੀਰ ਦੇ ATM card ਹੋਣਗੇ 4 4 5 5, ਸਾਰੇ ਵੈਲਿਡ ਆ।
ਦੇਖੋ,
ਗੱਲ ਹੈ ਜੀ,
ਮੈਂਟਲ ਬੰਦੇ ਕੋਲ ਨਹੀਂ ਹੋਣਗੇ, ਅਲੱਗ-ਅਲੱਗ ਬੰਦਿਆਂ ਦੇ। ਇਹ ਕੋਈ ਗਰੋਹ ਹੈ, ਇਹ ਆਤੰਕਵਾਦੀ ਹੋ ਸਕਦਾ, ਕੁਝ ਵੀ ਹੋ ਸਕਦਾ।
ਅਸੀਂ ਹੁਣ ਵੀ ਅਪੀਲ ਕਰਾਂਗੇ ਯਾਰ, ਆਪਣਾ punjab ਸਾਂਭ ਲਓ ਬਾਈ। ਨੌਜਵਾਨਾਂ ਨੂੰ ਅਪੀਲ ਆ, ਪਿੰਡ ਦਿਆਂ ਨੂੰ, ਹਰ ਪਿੰਡ ਦੇ ਨੂੰ, ਹਰ ਪੰਚਾਇਤ ਨੂੰ ਕਿ ਤੁਸੀਂ ਕਰ ਸਕਦੇ, ਪ੍ਰਸ਼ਾਸਨ ਹੀ ਹੋਣਾ ਬਾਅਦ 'ਚ ਪ੍ਰਸ਼ਾਸਨ ਦੇ।
ਦੀ ਆਪਣੇ ਲੋਕ ਕਹਿੰਦੇ ਨੇ ਮੈਂ ਨਹੀਂ, ਚੱਲ ਉਹ ਦੇਖ ਲੂਗਾ। ਤੁਹਾਨੂੰ ਇੱਕ ਹੋਰ ਘਟਨਾ ਦਾ ਤੇ ਸ੍ਰੀ ਫਤਿਹਗੜ੍ਹ ਸਾਹਿਬ ਸਾਡੇ ਲਈ ਇੱਕ ਇੱਕ ਉੱਥੇ ਦਾ ਕਿਣਕਾ ਪੂਜਣਯੋਗ ਆ। ਉਸ ਧਰਤੀ ਤੇ ਬੱਸ ਸਟੈਂਡ ਆ ਜਿੱਥੇ ਕੁੜੀਆਂ ਆਪਣੇ ਬੰਦਾ ਸਿੰਘ ਬਹਾਦਰ, ਮਾਤਾ ਗੁਜਰੀ ਕਾਲਜ ਜਾਂ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ 'ਚ ਜਾਂਦੀਆਂ ਨੇ, ਉੱਥੇ ਪ੍ਰਵਾਸੀ ਸਵੇਰ ਤੋਂ ਲੈ ਕੇ ਬੋਤਲਾਂ ਲੈ ਕੇ ਬੈਠਦੇ ਨੇ ਥੱਲੇ ਜੀ। ਅਸੀਂ ਕਵਰੇਜ ਕਰਦੇ ਆ, ਉੱਥੇ ਸਾਡੇ ਖਿਲਾਫ ਹੋ ਜਾਂਦੇ
ਨਹਿਰ ਦੇ ਨਾਲ ਮਤਲਬ ਸਕੂਲ।
ਬਾਬਾ ਜੀ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ, ਜੋ ਅਸੀਂ ਹੰਡਾਇਆ, ਅਸੀਂ ਹੰਡਾ ਵੀ ਰਹੇ punjab 'ਚ ਵੱਖ ਵੱਖ ਥਾਵਾਂ ਜਾਂਦੇ, ਅੰਮ੍ਰਿਤਸਰ ਕਾਫੀ ਥਾਂ ਜਾਂਦੇ ਆ। ਕੁਝ ਕਹਿੰਦੇ ਫੇਮ ਲੈਣ ਲਈ ਆਉਂਦੇ ਆ। ਸਾਨੂੰ ਯਾਰ ਐਦਾਂ ਦਾ ਫੇਮ ਨਹੀਂ ਚਾਹੀਦਾ, ਅਸੀਂ ਉਹ ਪਿੰਡਾਂ ਸ਼ਹਿਰਾਂ 'ਚ ਉੱਠ ਕੇ ਦੂਜੇ ਸ਼ਹਿਰਾਂ 'ਚ ਫੇਮ ਲੈਣ ਜਾਵਾਂਗੇ।
ਇਹ ਇਲਜ਼ਾਮ ਇਹ ਪਤਾ ਕਿ punjabi ਘੱਟ ਲਾਉਂਦੇ ਨੇ, ਫੇਕ ਆਈਡੀਆਂ ਤੋਂ।
ਪਹਿਲਾਂ ਸਾਡੇ ਬੱਚੇ ਨਹੀਂ ਆ, ਸਾਡੀ ਫੈਮਲੀਆਂ ਨਹੀਂ ਆ, ਸਾਨੂੰ ਫਾਹ ਪਿਆ ਦੁਸ਼ਮਣੀਆਂ ਪਾਉਣ ਦਾ ਬਾਹਰ ਜਾ ਕੇ, ਕਈ ਥਾਂ ਥਾਂ ਤੇ ਆ ਕੇ ਦੁਸ਼ਮਣੀ ਪਾਏ। ਲੋਕੀ ਕੀ ਕਹਿੰਦੇ ਅੱਜ ਕੱਲ੍ਹ, ਭਗਤ ਸਿੰਘ ਆਏ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਆਵੇ, ਸਾਡੇ ਘਰੇ ਨਾ ਆਵੇ, ਗਵਾਂਢੀਆਂ ਘਰੇ ਜਾਵੇ। ਜਦੋਂ ਸਾਡੀ ਚੁੰਨੀ ਤੇ ਗੱਲ ਆਉਂਦੀ, ਸਾਡੇ ਘਰੇ ਗੱਲ ਆਉਂਦੀ, ਸਾਨੂੰ ਤਾਂ ਅਕਲ ਆਉਂਦੀ ਯਾਰ ਸਾਡੇ ਘਰੇ ਪਈ ਆ। ਇੰਨਾ ਬਿਹਤਰ ਅਸੀਂ ਆਪਣਾ punjab ਆਪ ਸਾਂਭ ਲਈਏ।
ਜਾਂਦੇ ਨੂੰ ਲਲਕਾਰ ਮਾਰੀ ਆ ਸਾਨੂੰ, ਕਹਿੰਦਾ ਓਏ ਉਰੇ ਆਓ, ਕਹਿੰਦਾ ਤੁਸੀਂ ਐਡੀ ਐਡੀ ਕਿਰਪਾਨਾਂ ਤੇਗਾ ਪਈਆਂ। ਇਹਨੂੰ ਕਹਿੰਦਾ
ਗਾਲ ਕੱਢੀ ਆ ਉਹਨੇ ਮਾਂ ਦੀ, ਜਦੋਂ ਉਹਨੇ ਮਾਂ ਦੀ ਗੱਲ ਕੱਢੀ, ਸਾਡੇ ਸਿੰਘ ਨੇ ਪੁੱਛਿਆ ਕਿ ਹਾਂ ਦੱਸ ਕੀ ਆ, ਕਹਿੰਦਾ ਮੈਂ ਫੌਜ ਦਾ ਆਰਮੀ ਕਮਾਂਡਰ ਆ। ਇਹ ਕਹਿੰਦਾ, ਫਿਰ ਕਹਿੰਦਾ ਅਸੀਂ ਕੀ ਕਰੀਏ? ਉਹਨੇ ਕਿਹਾ, ਉਹਨੇ ਗਾਲਾਂ ਗੁਲਾਂ ਕੱਢੀਆਂ, ਕਹਿੰਦਾ ਕਿਰਪਾਨ ਦਿਓ ਇੱਧਰ। ਇਹਨੇ ਸਿੱਧੀ ਸਿੰਘ ਨੂੰ ਆ ਗਈ, ਸਿੰਘ ਨੇ ਸਾਡੇ ਨੇ ਡਾਂਗ ਮਾਰੀ ਉਹਦੇ। ਜਦੋਂ ਡਾਂਗ ਮਾਰੀ ਉਹਨੇ ਬਰਾਬਰ ਨਾਲੇ ਸਾਡੇ ਵੀ ਮਾਰਿਆ, ਪਾਣੀ ਦੀ ਬੋਤਲ ਸੀਗੀ, ਸਿੰਘ ਦੇ ਸਿਰ 'ਚ ਮਾਰੀ, ਬਰਾਬਰ ਮਾਰੀ। ਸਿੰਘ ਜਦੋਂ ਉਹਨੂੰ ਫੜਨ ਲੱਗਿਆ ਉਹ ਭੱਜ ਗਿਆ ਉਹਦੇ ਵਿੱਚ ਨੂੰ। ਜਦੋਂ ਭੱਜ ਕੇ ਗਏ ਅਸੀਂ ਮਗਰ ਗਏ, 11:30 ਦਾ ਟਾਈਮ ਸੀਗਾ, 11 ਵਜੇ ਦਾ ਮਗਰ ਗਏ, ਉਹ ਇੱਕ ਵਿੱਚ ਚਲਾ ਗਿਆ, ਉਹਦੇ ਪੂਰੀ ਬੰਦੇ ਦੀ ਸਪੀਡ ਸੀ, 11:30 ਦੇ ਇੱਕ ਵਿੱਚ ਬੈਠੇ ਆ ਜੀ।
ਅਸੀਂ 11:30 ਦੇ ਇੱਕ ਦੇ ਵਿੱਚ ਮਤਲਬ ਪੂਰੇ ਜੰਗਲ ਵਿੱਚ ਵੜੇ ਹੋਏ ਆ। ਹੁਣ ਤੱਕ ਪਿੰਡ 'ਚ ਵੀ ਪਤਾ ਲੱਗ ਗਿਆ ਵੀ ਇਹ ਫਿਰ ਰਹੇ ਆ। ਹੁਣ ਤੱਕ ਕੋਈ ਪਿੰਡ ਦਾ ਆ ਕੇ ਬੰਦਾ ਵੀ ਨਹੀਂ ਖੜਿਆ ਵੀ ਅਸੀਂ ਆ ਕੇ ਵੀ।
ਮੈਂ ਨਾ ਇੱਕ ਗੱਲ ਕਹੂੰ ਬਾਬਾ ਜੀ, ਸਾਨੂੰ ਫੇਮ ਨਹੀਂ ਚਾਹੀਦਾ, ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਸੋਸ਼ਲ ਦੇ ਨਾਲ ਲਿਆਓ।
ਕਮਾਂਡੋ ਫੋਰਸ ਵਾਲੀ।
ਲਈ ਜਾਗਣਾ ਪੈਣਾ। ਪਰ ਪਹਿਲਾਂ ਦੱਸ ਦਈਏ ਵੀ ਅਸੀਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ, ਦੋ ਵੇਲੇ ਅਸੀਂ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ, ਪਰ ਜੇਕਰ ਕੋਈ ਸਾਡੇ ਦਾੜਿਆਂ ਨੂੰ, ਸਾਡੀਆਂ ਪੱਗਾਂ ਨੂੰ ਫਿਰ ਉਹ ਗੈਰ ਕਾਨੂੰਨੀ ਕੰਮ ਕਰੂਗਾ ਉਰੇ ਆ ਕੇ ਫਿਰ।
ਹੱਥ ਥੋੜਾ ਲਾਣ ਦਾਂਗੇ ਯਾਰ, ਹੁਣ ਤੁਸੀਂ ਪਤਾ
ਪਿੰਡ 'ਚ ਉੱਥੇ ਵੀ ਜਾ ਕੇ ਆਏ ਜਿੱਥੇ ਬੰਦੇ ਬੈਠੇ ਸੀਗੇ, ਅਸੀਂ ਉਹਨਾਂ ਨੂੰ ਵੀ ਕਹਿ ਕੇ ਆਏ, ਉਹਨਾਂ ਨੇ ਸਾਨੂੰ ਐਂ ਕਹਿਤਾ, ਕਹਿੰਦੇ ਜੀ ਉਰੇ ਆਇਆ ਬੰਦਾ ਤੁਹਾਨੂੰ ਦੱਸ ਦਾਂਗੇ। ਉਹਨਾਂ ਨੂੰ
ਮੈਂ ਉੱਥੇ ਬੈਠਾ ਸੀਗਾ ਜਦੋਂ ਬੰਦਾ ਆਇਆ, ਮੈਂ ਉੱਥੇ ਬੈਠਾ ਸੀਗਾ, ਪਿੰਡ ਦੇ ਇੱਕ ਬਜ਼ੁਰਗ ਆਇਆ, ਉਹ ਮੇਰੇ ਕੋਲ ਆਇਆ, ਕਹਿੰਦਾ ਔਰ ਸਿੱਧੀ ਕਹਿੰਦਾ ਤੁਸੀਂ ਕਿਹੜੇ ਕੰਮਾਂ ਵਿੱਚ ਪਏ ਆ? ਮੈਂ ਕਿਹਾ ਕਿ ਸਾਡਾ ਨਾ ਆਈਡੀਆ ਸਾਡੀ
ਹੋ ਗਈ ਆ।
ਇੱਕ ਸੋਚ ਨਹੀਂ ਇਹਨੂੰ। ਅਸੀਂ ਪਤਾ ਕੀ ਕਹਿੰਦੇ ਆ, ਕੁਝ ਜਿਹੜੇ ਧਰਮ ਦੇ ਠੇਕੇਦਾਰ ਬੈਠੇ ਨੇ, ਜਥੇਦਾਰ ਬਣ ਕੇ ਜਾਂ ਵੱਖ-ਵੱਖ ਥਾਵਾਂ ਤੇ ਬੈਠੇ, ਸਿੱਧੀਆਂ ਗੱਲਾਂ ਸਾਡੇ ਕੋਲ, ਮੈਂ ਅੱਗੇ ਵੀ ਸਿੱਧੀਆਂ ਬੋਲਦਾ ਹਾਂ, ਕਾਫੀ ਪੰਗੇ ਵੀ ਹੋਏ ਸਾਡੇ ਨਾਲ, ਇਹ ਪਰਵਾਹ ਨਹੀਂ ਕੀਤੀ। ਕਿਉਂ ਅਸੀਂ ਜੇ ਪੰਥ ਨਾਲ ਜੰਮੇ ਆ ਨਾ, ਪੰਥ 'ਚ ਖੰਡੇ ਬਾਟੇ ਦੀ ਪੋਹ ਲਈ ਆ ਤੇ ਪੰਜਾਬ 'ਚ ਜੰਮਾਂਗੇ, ਪੰਜਾਬ 'ਚ ਮਰਾਂਗੇ, ਸਾਨੂੰ ਕਿਸੇ ਦੀ ਫੇਮ ਦੀ ਸਾਨੂੰ ਲੋੜ ਨਹੀਂ। ਸਾਡੇ ਗੁਪਤ ਪਹਿਰੇ ਵੀ ਫਿਰ ਹੁੰਦੇ ਆ, ਸਾਨੂੰ ਇਹ ਚੀਜ਼ਾਂ ਦੀ ਲੋੜ ਨਹੀਂ ਹੈਗੀ ਕਿ ਤੁਸੀਂ ਕਿਹੜੇ ਕੰਮਾਂ 'ਚ ਪਏ ਹੋ। ਯਾਰ ਸਾਡੇ ਘਰੇ ਜੇ ਕਿਸੇ ਨਾਲ ਧੀ ਭੈਣ ਗਲਤ ਕੰਮ ਅਸੀਂ ਤਾਂ ਹੀ ਉੱਠਾਂਗੇ, ਗਵਾਂਢੀਆਂ ਦੀ ਧੀ ਭੈਣ ਸਾਡੀ ਧੀ ਭੈਣ ਨਹੀਂ ਆ।
ਹੁਣ ਪ੍ਰਵਾਸੀ ਕਹਿਣ ਤੇ ਮਨਾ ਕਰਤਾ ਜੀ, ਜਿਹੜਾ ਕਹੂਗਾ ਜਾਂ ਤਾਂ ਗੁੱਟ ਲੱਥੂਗੇ ਜਾਂ ਅਗਲੇ ਦੀਆਂ ਗਰਦਨਾਂ ਲੱਥੂਗੀਆਂ, ਜਿਹੜਾ ਸਾਡੀ ਪੱਗਾਂ ਕੇਸ ਦਾੜੇ ਨੂੰ ਹੱਥ ਪਾਊਗਾ ਅਸੀਂ ਤਾਂ ਵੱਢ ਵੱਢ ਕੇ ਟੋਟੇ ਕਰਕੇ ਹੁਣ ਚਰਾਹਿਆਂ ਤੇ ਟੰਗਣੇ ਸ਼ੁਰੂ ਕਰ ਦੇਣੇ ਆ।
ਮਤਾ ਪਾਤਾ ਉਹ ਜਾਗਦੀ ਜ਼ਮੀਨ ਵਾਲੇ ਪਿੰਡਾਂ, ਮੈਂ ਕਹਿੰਦਾ ਮਿੰਟ ਨਹੀਂ ਲਾਇਆ ਹੁਸ਼ਿਆਰਪੁਰ ਦੀ ਖਬਰ ਸੁਣ ਕੇ, ਤੇ ਹੁਣ ਵੀ ਪਾ ਰਹੇ ਆ। ਸਾਡੇ ਹੋਰ ਵੀ ਮੀਟਿੰਗਾਂ ਹੋ ਰਹੀ ਜਥੇਬੰਦੀਆਂ ਨੇ, ਨਿਹੰਗ ਸਿੰਘਾਂ ਨਾਲ ਵੀ ਹੋ ਰਹੀਆਂ, ਜਿਹੜੇ ਹੋਰ NGO ਸੰਸਥਾਵਾਂ ਸਾਡੀ ਉਹਨਾਂ ਨਾਲ ਮੀਟਿੰਗ ਹੋ ਰਹੀ ਆ ਇਸੇ ਮੁੱਦਿਆਂ ਤੇ। ਆਮਨ ਯਾਰ ਪ੍ਰਵਾਸੀ ਸਾਡੇ ਦੁਸ਼ਮਣ ਹੀ ਆ, ਹੈ ਤਾਂ ਇਨਸਾਨ ਹੀ ਆ।
ਜਿਹੜੇ ਗਲਤ ਕੰਮ ਕਰਦੇ ਨੇ
ਸਾਡੇ ਆਪਾਂ ਨਹੀਂ ਕਹਿੰਦੇ, ਸਾਡੇ ਵੀ ਉਧਰ ਗਏ ਰਹੇ ਆ, ਯੂਪੀ ਬਿਹਾਰ 'ਚ ਕੰਮ ਕਰਦੇ ਆ, ਪਰ ਯਾਰ ਇੱਕ ਤੁਸੀਂ ਜਿਹੜਾ ਕਾਂਡ ਕਰਦੇ ਹੋ, ਸਾਡੀ ਆਇਡੈਂਟੀਫਾਈ ਹੁੰਦੀ ਆ। ਅੱਜ ਤਾਂ ਇਹ ਜਾਂਦੇ ਆਪਾਂ ਯੂਪੀ ਬਿਹਾਰ, ਸਾਡੀ ਆਇਡੈਂਟੀਫਾਈ ਹੋਏਗੀ, ਪਰ ਇਹਨਾਂ ਦੀ ਆਇਡੈਂਟੀਫਾਈ ਕਿਉਂ ਨਹੀਂ ਹੁੰਦੀ ਪੰਜਾਬ ਦੇ ਵਿੱਚ? ਬਾਬਾ ਜੀ ਉਹ ਤਾਂ ਆਏ ਆ, ਜਦੋਂ ਪਤਾ ਲੱਗਾ ਨਾ ਹੌਲੀ ਹੌਲੀ ਫੇਰ ਆਏ ਆ ਸਰਪੰਚ। ਮੈਂ ਹੁਣ ਵੀ ਕਹਾਂਗਾ ਯਾਰ ਖੜ ਜਾਓ, ਖੜ ਜਾਓ, ਨਹੀਂ ਤਾਂ ਆਉਣ ਵਾਲਾ ਸਮਾਂ ਇਹਨਾਂ ਨੇ ਤੁਹਾਡੇ ਘਰਾਂ ਦੇ ਵਿੱਚ, ਮੈਂ ਹੁਣ ਨਾਂ ਨਹੀਂ ਲੈ ਸਕਦਾ, ਸਾਡੀ ਪੰਜਾਬੀਆਂ ਦੀ ਕੁੜੀਆਂ ਭਈਆਂ ਨਾਲ ਵੀ ਵਿਆਹ ਕੀਤੇ ਨੇ, ਲਵ ਮੈਰਿਜਾਂ ਕਰਾਈਆਂ ਪਈਆਂ। ਸਾਡੇ ਕੋਲ ਕਈ ਕੇਸ ਪਏ ਆ, ਸਾਡੇ ਕੋਲ ਵੀ ਕੇਸ ਪਏ ਤੇ ਚੀਜ਼ ਦੇ, ਤੁਹਾਨੂੰ ਵੀ ਪਤਾ ਹੋਊਗਾ।
ਉਰੇ ਸੀਗਾ ਉਹ, ਇੱਥੇ ਆਪਣਾ ਪਿੱਛੇ ਸੀਗਾ ਦਰਖਤਾਂ ਦੇ, ਲੋਕ ਦੇਖ ਦੇਖ ਲੰਘੀ ਗਏ, ਕਿਸੇ ਨੇ ਆਏ ਨਹੀਂ ਪੁੱਛਿਆ ਵੀ ਕਿਆ ਗੱਲ ਹੋਈ।
ਅਸੀਂ ਕਵਰੇਜ ਕਰਨ ਜਾਂਦੇ ਹਾਂ, ਅਸੀਂ ਨਾਲੇ ਗਲਤ ਬੰਦੇ ਫੜਦੇ ਹਾਂ। ਅਸੀਂ ਇਕੱਲੇ ਕੱਲ ਮੈਂ ਭਈਆ ਫੜਿਆ ਐਡਾ 13-14 ਸਾਲ ਦਾ, ਨਸ਼ੇ ਕਰਦਾ, ਉਹ ਅੱਜ ਨਸ਼ੇ ਕਰ ਰਿਹਾ, 5-7 ਸਾਲ ਤੱਕ ਕੀ ਕਰੂ ਪੰਜਾਬ 'ਚ? ਮੈਂ ਉੱਥੇ ਕੱਲਾ ਮਾਈਕ ਵੀ ਸਾਂਭਿਆ, ਮੁੰਡਾ ਵੀਡੀਓ ਬਣਾ ਰਿਹਾ ਸੀਗਾ, ਕਿਸੇ ਦੀ ਇੰਨੀ ਹਿੰਮਤ ਨਹੀਂ ਪਈ ਉਹਦਾ ਦੂਆ ਹੱਥ ਆ ਕੇ ਫੜ ਲਵੇ।
ਭਲਾ ਕਿਉਂ ਭਾਜੀ, ਕਿਉਂ ਭਲਾ?
ਕਿ ਗੱਲ ਹੋਵੇ ਤੁਹਾਡੇ ਤੋਂ ਹੋਵੇ, ਸਾਡੇ ਤੋਂ ਨਾ ਹੋਵੇ। ਤੇ ਜਦ ਸਾਡੇ ਘਰੇ ਪੈਣੀ ਆ, ਅਸੀਂ ਨਾ ਫਿਰ ਕਦੀ ਕਿਸੇ ਨੂੰ ਬੁਲਾਉਣਾ, ਫਿਰ ਬੁਲਾਉਣੇ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਬੁਲਾਉਣਾ, ਫਿਰ ਅਸੀਂ ਕਦੀ ਕਿਸੇ ਹੋਰ ਸਿੰਘਾਂ ਨੂੰ ਬੁਲਾਉਣਾ ਕਿ ਬਈ ਨਿਹੰਗ ਸਿੰਘ ਸਾਡੇ ਸਾਥ ਦੇਣ। ਜਦ ਅਸੀਂ ਆ ਘਰਾਂ ਦੇ ਵਿੱਚ ਆਹ ਕਿਰਪਾਨਾਂ ਰੱਖੀਆਂ ਹੋਣ ਨਾ, ਆ ਸ਼ਸਤਰ ਰੱਖੀਏ ਤੇ ਬਾਣੇ ਤੇ ਬਾਣੀ ਤੇ ਮੈਂ ਕੋਈ ਵੀ ਧਰਮ ਆ, ਚਾਹੇ ਹਿੰਦੂ ਵੀਰਾ ਆਪਣੇ ਆਪਣੇ ਧਰਮਾਂ 'ਚ ਕੱਟੜ ਹੋ ਜੇ, ਸ਼ਸਤਰਧਾਰੀ ਹੋ ਜੇ, ਕੋਈ ਵੀ ਸਾਲਾ ਅੱਖ ਚੱਕਦਾ ਚਾੜ ਦੋ ਯਾਰ, ਬਾਅਦ 'ਚ ਕੀ ਹੋਊਗਾ? ਜੇ
ਜਿਹੜਾ ਕੋਈ ਗਲਤ ਕੰਮ ਕਰਦਾ ਜੀ ਉਹ ਤਾਂ ਫਿਰ ਹੁਣ ਕਾਨੂੰਨ ਵੀ ਕਹਿੰਦਾ ਹੈਗਾ,
ਭਾਜੀ ਦੇਖੋ, ਉਹ 'ਚ ਕੀ ਬਖਸ਼ਣਾ ਜਦੋਂ ਸਾਡੀ ਇੱਜ਼ਤਾਂ ਹੀ ਰੋਲਤੀਆਂ, ਇੱਜ਼ਤਾਂ ਹੀ ਨਹੀਂ ਰਹਿ ਗਈ, ਕੀ ਬਖਸ਼ਣਾ ਉਹਨੂੰ?
ਹੁਣ ਉਹ ਬੱਚੇ ਨਾਲ ਕਿੰਨਾ
ਬਹੁਤ ਜ਼ੁਲਮ ਹੋਇਆ
ਭਾਜੀ।
ਉਹ ਜ਼ੁਲਮ ਹੋਇਆ ਗਾ ਬੱਚੇ ਨਾਲ, ਕਹਿੰਦੇ ਵੀ ਉਹ
ਸਾਡਾ ਨਹੀਂ ਗਿਆ, ਸੁਣੋ, punjab ਨੂੰ ਦੁੱਖ ਹੋਇਆ ਪਰ ਕਈਆਂ ਨੂੰ ਨਹੀਂ ਹੋਇਆ, ਇਹ ਵੀ ਗੱਲ ਕਲੀਅਰ ਜੇ।
ਵਾਹਿਗੁਰੂ।
ਜਿਹਦਾ ਪੁੱਤ ਗਿਆ ਪਤਾ ਉਹਨੂੰ, ਜਿਹਦੀ ਮਾਂ ਦਾ ਪੁੱਤ ਗਿਆ ਉਹਨੂੰ ਪਤਾ ਦਿਨ ਰਾਤ ਕਿਵੇਂ ਰੋ ਰਹੀ ਆ। ਉਹ ਛੋਟੀ ਜੀ ਗੁੜੀਆ ਦਾ ਭਰਾ ਗਿਆ, ਉਹਨੂੰ ਪਤਾ ਮੇਰਾ ਭਰਾ ਕਿਵੇਂ ਗਿਆ ਵਾ।
ਉਹ ਸਾਰੀ ਜ਼ਿੰਦਗੀ ਦਾ ਦੁੱਖ ਆ ਜਿਨ੍ਹਾਂ ਨੂੰ
ਕਿਸੇ ਨੂੰ ਨਹੀਂ ਪਤਾ। ਅਸੀਂ ਅਫਸੋਸ ਚੱਲ ਕਰ ਜਾਂਗੇ, 5 ਮਿੰਟ ਅਫਸੋਸ ਕਰਾਂਗੇ, 15 ਮਿੰਟ ਅਫਸੋਸ ਕਰਾਂਗੇ, 10 ਮਿੰਟ, ਪਰ ਸਾਰੀ ਜ਼ਿੰਦਗੀ ਕਿਹਨੂੰ ਭੁਗਤਣਾ ਪੈਣਾ?
ਹਾਂਜੀ, ਨਹੀਂ ਤੇ ਹਨੇਰਾ ਹੋ ਜਾਣਾ ਫਿਰ, ਹਨੇਰਾ ਹੋ ਜਾਣਾ,
ਉਸ ਮਾਂ ਨੂੰ ਤੇ ਉਸ ਪਿਓ ਨੂੰ।
ਫਿਰ ਹਨੇਰਾ ਹੋ ਜਾਣਾ ਬਾਬਾ ਜੀ, ਫਿਰ ਲੱਭਦੇ ਆ ਉਹਨਾਂ ਨੂੰ।
ਚੱਲ ਰਹੀ ਹੈ ਜੀ ਹੁਣ ਇਹ ਮਾਮਲੇ ਤੇ ਜੀ?
ਬਸ ਚੈੱਕ ਕਰ ਰਹੇ ਆ, ਮੁੜ ਕੇ ਇੱਥੇ ਸਰਚ ਕਰਦੇ ਆ, ਮੁਲਾਜ਼ਮ ਆ ਰਹੇ ਆ, ਸਰਚ ਕਰੂਗੇ।
ਸਰਚ ਵੀ ਕਰੋਗੇ ਜੀ? ਸੋ ਪ੍ਰਸ਼ਾਸਨ ਦਾ ਵੀ ਕਹਿਣਾ ਕਿ ਸਰਚ ਵੀ ਹੋਊਗੀ, ਕਿਉਂਕਿ ਜਿਸ ਤਰ੍ਹਾਂ ਦੇ ਇੱਥੋਂ ਪ੍ਰੂਫ ਮਿਲੇ ਨੇ ਤਾਂ ਬਹੁਤ ਹੀ ਕੁਝ ਖਤਰਨਾਕ ਵੱਲ।
ਆਹ ਦੇਖੋ ਹੁੱਕਾ ਵਗੈਰਾ,
ਇਹ ਹੁੱਕਾ ਵੀ ਪਿਆ ਜੀ, ਦੇਖ ਸਕਦੇ ਹੋ। ਇਹ ਇੱਕ ਧਰਮ ਦਾ ਨਹੀਂ, ਕਈ ਧਰਮਾਂ ਦਾ ਇੱਥੇ। ਆਹ ਦੇਖ ਸਕਦੇ ਹੋ ਤੁਸੀਂ, ਇਹ ਕੌਂਡਮ ਵੀ ਪਏ ਨੇ, ਕੌਂਡਮ ਵੀ ਪਏ ਨੇ ਜੀ, ਕੁਝ ਗਲਤ ਵੀ। ਆਹ ਦੇਖੋ ਸਰ ਇੱਧਰ
ਇੱਕ ਨਹੀਂ ਇਹ
ਆਹ ਕੌਂਡਮ ਵੀ ਪਏ ਨੇ ਜੀ। ਇਹ ਇਕੱਲਾ ਬੰਦਾ ਸੀਗਾ, ਕੋਈ ਗਲਤ ਵੀ ਕਰ ਸਕਦਾ ਜੀ ਇਸ ਤਰ੍ਹਾਂ।
ਆ ਨਸ਼ਾ ਗਾਂਜਾ ਪਿਆ ਜੀ, ਦੇਖ ਲਓ।
ਇਹ ਗਾਂਜਾ ਵੀ ਬਹੁਤ ਪਿਆ ਜੀ।
ਆਹ ਦੇਖ ਸਕਦੇ ਹੋ ਕੀ ਕੀ ਕੁਛ ਲੱਭਿਆ, ਹਰ ਇੱਕ ਚੀਜ਼ ਕੱਲੀ ਕੱਲੀ ਇਹਦੇ ਗੈਰ ਕਾਨੂੰਨੀ ਹੋਣ ਤੇ ਗਵਾਹੀ ਭਰਦੀ ਆ।
ਭਾਜੀ ਇੱਕ ਬੇਨਤੀ ਹੋਰ, ਭਾਜੀ ਇੱਕ ਬੇਨਤੀ ਹੋਰ ਕਰਾਂ ਤੁਹਾਡੇ ਥੱਲੇ, ਆਪਾਂ ਨਾ ਹੁਣ ਗੱਲਾਂ ਨਾ ਕਰੀਏ, ਇਕੱਠ ਨਾ ਕਰੀਏ, ਆਪਾਂ ਗੱਲਾਂ ਜੋਗਿਆਂ ਨਾ ਰਹਿ ਜਾਈਏ ਕਿ ਸਾਨੂੰ ਰਾਤ ਪੈ ਰਹੀ ਹੈ, ਰਾਤੀ ਤੁਹਾਨੂੰ ਪਤਾ ਕੁਛ ਨਹੀਂ ਹੋਣਾ, ਫਿਰ ਆਪਾਂ ਫਿਰ ਦਿਖਾਵੇ ਕਰਾਂਗੇ ਅਸੀਂ ਪੈਲੀਆਂ 'ਚ ਬੜੇ ਰਾਤਾਂ ਨੂੰ ਅਸੀਂ ਆਹ ਕਰਨੇ ਆ।
ਆਹ ਲੱਭ ਲਈ ਉਹਨੇ।
ਹੁਣ ਮੌਕਾ ਜੇ ਜਾ ਕੇ ਇਕੱਠ ਕਰਕੇ ਲੱਭਦਾ ਲੱਭ ਲਓ।
ਹਾਂ, ਹੰਬਲਾ ਮਾਰੋ, ਸਹੀ ਗੱਲ, ਸਹੀ ਗੱਲ ਹੈ ਜੀ। ਆਹ ਦੇਖ ਸਕਦੇ ਹੋ ਕੱਲੀ ਕੱਲੀ ਚੀਜ਼ ਇੱਥੇ ਖਤਰਨਾਕ ਕੁਛ ਨਾ ਕੁਛ ਦਿਖ ਰਿਹਾ। ਆਹ ਦੇਖੋ ਕਿੰਨਾ ਕੁਝ ਹਥਿਆਰ ਬਾਬਾ ਜੀ ਤੁਸੀਂ ਨਾ ਹੱਥ ਲਾਓ ਤੁਹਾਡੇ ਨਾ ਕੋਈ ਐਵੇਂ ਗਲਤ ਚੀਜ਼ ਹੁੰਦੀ ਆ ਕਈ ਵਾਰ। ਆਹ ਦੇਖੋ ਇਹ ਮਨੁੱਖੀ ਹੱਡੀਆਂ ਨੇ, ਇਹ ਪਤਾ ਨਹੀਂ ਕੀ ਕੁਛ ਕਿੱਥੋਂ ਲਿਆਂਦੀਆਂ ਨੇ ਇਹਨੇ, ਕਿੱਥੋਂ ਨਹੀਂ ਲਿਆਂਦੀਆਂ, ਇਹ ਉਹੀ ਦੱਸ ਸਕਦਾ। ਤੋ ਆਪਾਂ ਛੇੜੀਏ ਵੀ ਨਾ, ਪੁਲਿਸ ਆਪਣੀ ਵੈਰੀਫਾਈ ਕਰ ਲਵੇ। ਆਹ ਕੱਪੜਾ ਉਹਦਾ, ਇਹ ਦੇਖ ਸਕਦੇ ਹੋ ਤੁਸੀਂ ਸਾਰਾ ਕੁਛ ਬਹੁਤ ਕੁਝ ਖਤਰਨਾਕ ਵੱਲ ਗਵਾਹੀ ਭਰਦਾ। ਦੇਖੋ ਨਸ਼ਾ, ਇਹ ਕੋਈ ਦਿਮਾਗੀ ਤੌਰ ਤੇ ਥੋੜ੍ਹੀ ਇੱਦਾਂ ਦੇ ਨਸ਼ੇ ਵਰਤ ਲੂਗਾ। ਆਮ ਬੰਦੇ ਨੂੰ ਤਾਂ ਪਤਾ ਹੀ ਨਹੀਂ ਮੇਰੇ ਬਾਰੇ ਵੀ ਚੀਜ਼ ਕੀ ਹੈ ਇਹ। ਆਮ ਬੰਦਾ ਕਿੱਥੋਂ ਲੈ ਆਊਗਾ?
ਵਾਹਿਗੁਰੂ ਜੀ ਕਾ ਖਾਲਸਾ। ਵੇਖੋ ਜੀ, ਆਹ ਹੁਣੇ ਹੁਣੇ ਆਪਾਂ ਹੋਰ ਸਾਰਿਆਂ ਨੇ ਰਲ ਕੇ ਨਾ ਕਿ ਹੋਰ ਇਹ ਪੇਪਰ ਕੱਢੇ ਆ। ਆਹ ਦੇਖ ਸਕਦੇ ਹੋ ਪ੍ਰੋਪਰ ਆਹ ਪੇਪਰ, ਇੱਕ ਮਿੰਟ, ਆਹ ਵੇਖੋ ਪਾਕਿਸਤਾਨ ਸਾਰੇ ਮੁਸਲਮਾਨਾਂ ਦੇ ਆ। ਆਹ ਸਾਰੇ ਮੁਸਲਮਾਨੀ ਟੈਰਰਿਸਟ ਮੈਂਟਲੀ ਦਾ ਬਹਾਨਾ ਵਾ।
ਰਾਤ ਨੂੰ ਨਾ ਟੱਕਰਾਂ ਮਾਰਦਾ ਸਾਲਾ, ਪਤਾ ਨਹੀਂ ਕੁਝ
ਬਾਬਾ ਜੀ।
ਆਹ ਦੇਖੋ।
ਪਿੰਡ ਦੱਸ ਦਿਓ ਜੀ, ਇਹ ਕਦੌਲ
ਯਾਰ ਪਿੰਡ ਦੇ ਬੁਲਾਓ।
ਆ ਸਾਰੇ ਦੇਖੋ, ਆ ਸਾਰੇ ਮੁਸਲਮਾਨਾਂ ਦੇ ਕੋਈ ਇੰਨੇ ਕਿੱਥੋਂ ਆ ਗਏ?
ਯਾਰ ਸਰਪੰਚ ਬਾਬੂ ਆਪ ਯਾਰ।
ਆ ਸਰਕਾਰੀ Jammu and Kashmir, Jammu ਆ Jammu and Kashmir Board School Education ਦਾ ਵੀ ਆ ਬੰਦੇ ਕੋ, ਵੇਖ ਲਓ ਆ ਪੇਪਰ ਕਿੱਥੋਂ ਸਾਰੇ।
Hello surgical gloves. ਯਾਰ ਆ ਦੇਖ ਸਰਜੀਕਲ ਗਲਵਜ਼ ਯਾਰ।
ਐ ਬੰਦੇ ਕੋਲ ਸਮਾਨ ਨਹੀਂ ਹੁੰਦਾ ਜਿਹੜੇ ਚੱਕੀ ਫਿਰਦਾ ਇਹ।
ਹੁਣ ਇਹ ਪਾਗਲ ਬੰਦਾ ਇਹ।
ਬੰਦੇ ਕੋ ਕਿੱਥੋਂ ਆ ਗਏ? ਇਹ ਪਿੱਛੇ ਵੀ ਕਾਂਡ ਕਰਕੇ ਆਇਆ, ਇੱਥੇ ਵੀ ਕੀਤਾ।
ਪੱਕਾ ਪੱਕਾ।
ਟੈਰਰਿਸਟ ਆ ਯਾਰ, ਪਾਕਿਸਤਾਨ ਦੇ ਸਾਰੇ ਆਧਾਰ ਕਾਰਡ ਆ ਇਹਦੇ ਕੋਲ, ਟੈਰਰਿਸਟ ਆ ਇਹ।
ਆ ਵੀਰੇ ਆਦਾ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਤੋਂ ਬਾਅਦ ਸਿੰਘਾਂ ਨੇ ਸਾਨੂੰ ਦੱਸਿਆ ਕਿ ਤਕਰੀਬਨ ਰਾਤ ਹੁੰਦੇ ਹੀ ਇਸ ਸ਼ਖਸ ਨੂੰ ਫੜ ਲਿਆ ਗਿਆ, ਜਿਸ ਨੇ ਕਿ ਜੋ ਕਿ ਖੇਤ ਦੇ ਵਿੱਚ ਵੜਨ ਲੱਗੇ ਇੱਕ ਤਾਰ, ਜੋ ਕਿ ਕੰਡੇ ਵਾਲੀ ਤਾਰ ਹੁੰਦੀ ਹੈ, ਉਸ ਦੇ ਨਾਲ ਜਾਣਬੁੱਝ ਕੇ ਚਿੰਬੜ ਗਿਆ ਤਾਂ ਕਿ ਆਪਣੇ ਆਪ ਨੂੰ ਜ਼ਖਮੀ ਕਰ ਲਵੇ ਤੇ ਇਸ ਤੋਂ ਬਾਅਦ ਪੁਲਿਸ ਵੱਲੋਂ ਇਸ ਨੂੰ PGI refer ਕਰਵਾਇਆ ਗਿਆ ਤਾਂ ਕਿ ਇਸ ਦਾ ਇਲਾਜ ਹੋ ਸਕੇ, ਜਿੱਥੇ ਕਿ ਸਿੰਘ ਵੀ ਨਾਲ ਗਏ, ਜਿਸ ਤੋਂ ਬਾਅਦ ਇਸ ਨੂੰ ਬੱਤੀ ਦੇ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ, ਜਿੱਥੇ ਕਿ ਹਾਲੇ ਵੀ ਸਿੰਘ ਇਸ ਦਾ ਲਗਾਤਾਰ ਪਹਿਰਾ ਕਰ ਰਹੇ ਨੇ, ਇਸ ਦੀ ਨਿਗਰਾਨੀ ਕਰ ਰਹੇ ਨੇ, ਕਿਉਂਕਿ ਇੱਕ ਵੱਡੇ ਇੱਕ ਕਿਸੇ ਜੁਰਮ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਇਹ ਸ਼ਖਸ ਲੱਗਦਾ ਹੈ। ਜਿਸ ਤਰ੍ਹਾਂ ਦੀਆਂ ਚੀਜ਼ਾਂ ਇਸ ਕੋਲੋਂ ਮਿਲਦੀਆਂ ਨੇ ਤੇ ਹੋ ਸਕਦਾ ਕਿਸੇ ਵੱਡੇ ਜੁਰਮ ਨੂੰ ਇਹ ਅੰਜਾਮ ਦੇ ਕੇ ਆਇਆ ਹੋਵੇ। ਸੋ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਪ੍ਰਸ਼ਾਸਨ ਇਸ ਤੇ ਜ਼ਰੂਰ ਇਨਵੈਸਟੀਗੇਟ ਕਰੇ। ਤੁਹਾਡੇ ਇਸ ਬਾਰੇ ਕੀ ਕਹਿਣਾ, ਕਮੈਂਟ ਕਰਨਾ।